ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਕਾਫੀ ਬਿਆਨ ਦਿੱਤੇ ਆ ਵੀ ਮੈਂ ਗੁੰਡਾਗਰਦੀ ਪੰਜਾਬ ਤੋਂ ਖਤਮ ਕਰ ਰਿਹਾ ਗੈਂਗ ਨੂੰ, ਔਰ ਇਹ ਗੈਂਗ ਤੋਂ ਘੱਟ ਨਹੀਂ ਸੀ ਜਿਹੜਾ ਵੀ ਇਕੱਲੇ ਮੁੰਡੇ ਨੂੰ ਗੱਡੀ ਚੋਂ ਬਾਹਰ ਕੱਢ ਕੇ ਉੱਤੇ ਨਿਹੱਥੇ ਤੇ ਵਾਰ ਕੀਤਾ। ਉਹਦਾ ਗੁੱਟ ਜਿਹੜਾ ਅੱਧ ਤੋਂ ਜ਼ਿਆਦਾ ਜਿਹੜਾ ਵੱਢਿਆ ਗਿਆ ਸੀ, ਉਹ ਮੈਡੀਕਲ ਲਿਆਂਦਾ ਸੀਗਾ। ਅੰਕੁਸ਼ ਅਗਰਵਾਲ, ਉਹਦੇ ਕੋਲੇ ਕੇਸ ਸੀ ਡਾਕਟਰ ਕੋਲੇ, ਔਰ ਉਹਦੀਆਂ ਪਹਿਲਾਂ ਵੀ ਕਾਫੀ ਹੈ ਸ਼ਿਕਾਇਤਾਂ। ਔਰ ਮੇਰੇ ਨਾਲ ਬਾਬਾ ਲਖਵੀਰ ਸਿੰਘ ਔਰ ਮੈਂ ਆਪਣੇ ਜਥੇਬੰਦੀ ਵੱਲੋਂ ਇੱਥੋਂ ਦੇ ਡਾਕਟਰ ਵਰਨ ਡਾਕਟਰ ਨੇ, ਸੀਨੀਅਰ ਡਾਕਟਰ ਨੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਸੀ। ਉਹਨਾਂ ਨੇ ਸਾਨੂੰ ਹੌਸਲਾ ਦਿਵਾਇਆ ਸੀ, ਭਰੋਸਾ ਵੀ ਦਿੱਤਾ ਸੀ ਵੀ ਡਾਕਟਰ ਨੂੰ ਜਿਹੜਾ ਸਸਪੈਂਡ ਕੀਤਾ ਜਾਊਗਾ, ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ। ਉਹਨਾਂ ਨੇ ਕਿਹਾ ਸੀ ਇੱਕ ਦਰਖਾਸਤ ਜਿਹੜੀ ਮਾਨਯੋਗ ਐਸਐਸਪੀ ਫ਼ਰੀਦਕੋਟ ਨੂੰ ਦਿੱਤੀ ਜਾਵੇ। ਉਹਦੇ ਵਿੱਚ ਸਾਡੀਆਂ ਹੋਰ ਵੀ ਮੰਗਾਂ ਸੀ, ਜਿਵੇਂ ਐਮਰਜੈਂਸੀ ਵਾਰਡ ਦੇ ਵਿੱਚ ਜਿਹੜੇ ਡਾਕਟਰ ਡਿਊਟੀ ਕਰਦੇ ਆ, ਉਹ ਬਹੁਤ ਘੱਟ ਉਮਰ ਦੇ ਡਾਕਟਰ ਨੇ, ਕੁੜੀਆਂ ਤੇ ਮੁੰਡੇ, ਔਰ ਸਾਰਿਆਂ ਦੇ ਜਦੋਂ ਵੀ ਉੱਥੇ ਕੋਈ ਐਮਰਜੈਂਸੀ ਮਰੀਜ਼ ਜਾਂਦਾ ਜਾਂ ਕੋਈ ਮਰੀਜ਼ ਦੇ ਨਾਲ ਆਪਣਾ ਕੋਈ ਹੈਲਪਰ ਜਾਂਦਾ, ਪਰਿਵਾਰ ਦਾ ਮੈਂਬਰ, ਤੇ ਉਹ ਉਹਨਾਂ ਦੇ ਫੋਨ ਜਿਹੜੇ ਕੰਨਾਂ ਨੂੰ ਲੱਗੇ ਹੁੰਦੇ ਆ। ਸੋ ਟੀਕਾ ਭਰਨਾ ਕੋਈ ਹੋਰ ਹੁੰਦਾ, ਮੈਂ ਪਿਛਲੇ ਦਿਨ ਵੀ ਬਿਆਨ ਦਿੱਤਾ, ਤੇ ਭਰ ਕੋਈ ਹੋਰ ਲੈਂਦੇ ਆ। ਸੋ ਇਸ ਕਰਕੇ ਉਹ ਫੋਨ ਜਿਹੜੇ ਆ ਡਿਊਟੀ ਦੇ ਸਿਰ ਤੇ ਬੰਦ ਕੀਤੇ ਜਾਣ। ਅਸੀਂ ਇੱਕ ਦੋ ਦਿਨਾਂ ਦੇ ਅੰਦਰ ਜਾਣਾ ਉੱਥੇ ਤੇ ਅਸੀਂ ਉਹ ਫੋਨ ਲੈਣੇ ਆ ਖੋਹ, ਤੇ ਮੁੜ ਕੇ ਸਾਨੂੰ ਇੱਥੋਂ ਦੇ ਐਸਐਸਪੀ ਸਾਹਿਬ ਜਾਂ ਪ੍ਰਸ਼ਾਸਨ ਕਹੇ ਵੀ ਇਹ ਤੁਸੀਂ ਧੱਕਾ ਕਰਦੇ ਹੋ, ਤੇ ਅਸੀਂ ਇਹੋ ਜਿਹਾ ਕੰਮ ਹੋਣ ਨਹੀਂ ਦੇਣਾ ਵੀ ਡਿਊਟੀ ਸਿਰ ਫੋਨ ਬੰਦ ਹੋਣ। ਤੇ ਅੰਕੁਸ਼ ਅਗਰਵਾਲ ਦੀ ਜਿਹੜੀ ਕਾਰਵਾਈ ਸੀ, ਮਾਨਯੋਗ ਐਸਐਸਪੀ ਸਾਹਿਬ ਫ਼ਰੀਦਕੋਟ ਉਹਨਾਂ ਨੂੰ ਦਿੱਤਾ ਹੋਇਆ ਸੀ, ਔਰ ਸੁਣਨ ਵਿੱਚ ਆਇਆ ਵੀ ਡਾਕਟਰ ਨੂੰ ਸ਼ਾਇਦ ਸਸਪੈਂਡ ਕੀਤਾ ਹੈ, ਸੁਣਨ ਵਿੱਚ ਆਇਆ। ਚਲੋ ਜੇ ਕੀਤਾ ਤਾਂ ਚੰਗੀ ਗੱਲ ਆ, ਨਹੀਂ ਤਾਂ ਕਰੋ, ਇਕੱਲਾ ਸਸਪੈਂਡ ਨਾਲ ਗੱਲ ਨਹੀਂ ਬਣਨੀ। ਤੇ ਘਰ ਅਸੀਂ ਡਾਕਟਰ ਦਾ ਜਾਣਦੇ ਹਾਂ, ਕੋਈ ਏਡੀ ਖਾਸ ਗੱਲ ਨਹੀਂ ਸਾਡੇ ਲਈ। ਉਹ ਤੁਰਿਆ ਵੀ ਫਿਰਦਾ ਬਾਹਰ ਅੰਦਰ ਵੀ ਮੇਰੇ ਤੇ ਕਾਰਵਾਈ ਹੋਊਗੀ, ਅਸੀਂ ਉਹਨੂੰ ਹਾਈ ਕੋਰਟ ਵੀ ਲੈ ਕੇ ਜਾਵਾਂਗੇ। ਤੇ ਉਸ ਡਾਕਟਰ ਨੂੰ ਐਸਐਸਪੀ ਸਾਹਿਬ ਫ਼ਰੀਦਕੋਟ ਨੂੰ ਕਹਿ ਕੇ ਉਹਦੇ ਤੇ ਜਿਹੜਾ ਧਾਰਾ ਲੱਗਦੀ ਹੈ, ਕਾਰਵਾਈ ਹੁੰਦੀ ਹੈ, ਉਹ ਅਸੀਂ ਫੁੱਲ ਕਰਾਵਾਂਗੇ। ਸਾਡੀ ਸਾਰੀ ਜਥੇਬੰਦੀ ਏਕਾ ਬਣਾ ਕੇ ਅਸੀਂ ਆਵਾਂਗੇ। ਜੇ ਨਹੀਂ ਹੁੰਦੀ, ਅਸੀਂ ਇੱਥੇ ਰੋਸ ਮੈਡੀਕਲ ਦੀ ਸੜਕ ਜਾਮ ਕਰ ਦਾਂਗੇ। ਨਹੀਂ ਹੁੰਦੀ ਫਿਰ ਜੇ ਉਹਦਾ ਗੁੱਟ ਲਾਹੁਣਾ ਪਿਆ ਤੇ ਗੁੱਟ ਫਿਰ ਸਿੰਘਾਂ ਕੋਲੇ ਅੜ ਕੇ ਤਾਂ ਹੈ ਨਹੀਂ, ਤੇ ਫਿਰ ਅਸੀਂ ਉਹਦਾ ਵੀ ਲਾਹ ਦਾਂਗੇ। ਅਲਾਊਡ ਤਾਂ ਹੋਏ ਪਏ ਆ। ਮੈਂ ਤਾਂ ਆਪਣੀ ਦੱਸਦਾ ਤੁਹਾਨੂੰ, ਮੈਂ ਤਾਂ ਕੁਦਰਤੀ ਰਾਤ ਨੂੰ ਉੱਦੇ ਗਿਆ ਜੀ, 10 ਮਿੰਟ ਮੈਂ ਖੜਾ ਰਿਹਾ, ਬੀਪੀ ਮੇਰਾ ਬਲੱਡ ਪ੍ਰੈਸ਼ਰ ਵਧਿਆ, ਘਬਰਾਹਟ ਮੈਨੂੰ ਹੋ ਰਹੀ ਹੈ। ਮੈਂ ਇੱਕ ਜਥੇਬੰਦੀ ਦਾ ਆਗੂ ਬੰਦਾ ਹਾਂ, ਭਾਵੇਂ ਮੈਂ ਸਿਵਲ ਕੱਪੜਿਆਂ 'ਚ ਗਿਆ ਰਾਤ ਨੂੰ ਉੱਠ ਕੇ, ਤੇ ਮੈਂ ਉਹਨਾਂ ਨੂੰ ਕਹੀ ਜਾਂਦਾ ਮੇਰਾ ਬੀਪੀ ਚੈੱਕ ਕਰ ਦਿਓ।
ਉਹ ਡਾਕਟਰ ਕਰਨਗੇ ਜੀ, ਉਹ ਡਾਕਟਰ ਨਹੀਂ ਕਰੂਗੀ ਜੀ, ਤੇ ਉਹਨਾਂ ਦੇ ਛਿੱਤਰਾਂ ਛਿੱਤਰਾਂ ਜਿਹੜੇ ਫੋਨ ਜਿਹੜੇ ਕੰਨਾਂ ਨੂੰ ਲਾਏ ਹੋਏ ਆ। ਤੇ ਆ ਜਿਹੜੀਆਂ ਜ਼ਿਆਦੇ ਮੌਤਾਂ ਮੈਡੀਕਲ ਫ਼ਰੀਦਕੋਟ ਜਾਂ ਹੋਰ ਜਿਹੜੇ ਹਸਪਤਾਲ ਹੈ ਮੌਤਾਂ ਹੁੰਦੀਆਂ, ਇਹ ਇਹਨਾਂ ਦੀਆਂ ਅਣਗਹਿਲੀਆਂ ਕਰਕੇ ਹੁੰਦੀਆਂ, ਕਿਉਂਕਿ ਹੱਥਾਂ 'ਚ ਫੋਨ ਹੁੰਦੇ ਆ ਇਹਨਾਂ ਦੇ ਤੇ ਇੱਕ ਹੱਥ ਨਾਲ ਟੀਕਾ ਭਰ ਰਹੇ ਹੁੰਦੇ ਆ, ਭਰਨਾ ਕੋਈ ਹੋਰ ਹੁੰਦਾ, ਭਰ ਕੇ ਲਾ ਕੋਈ ਹੋਰ ਦਿੰਦੇ, ਮੁੜ ਕੇ ਕਹਿੰਦੇ ਆ ਜੀ ਇਹ ਤਾਂ ਜੋ ਰੱਬ ਨੇ ਕਰਨਾ ਸੀ ਉਹ ਮਾੜਾ ਹੋ ਗਿਆ ਜੀ। ਸੋ ਇਸ ਕਰਕੇ ਫੋਨ ਲੈਣ ਇਹ ਜਿਹੜੇ ਬੰਦ ਹੋਣੇ ਚਾਹੀਦੇ। ਮੈਂ ਇੱਕ ਦੋ ਦਿਨਾਂ ਤੱਕ ਹੀ ਜਾਣਾ, ਗੇੜਾ ਮਾਰਾਂਗੇ ਐਮਰਜੈਂਸੀ ਵਾਰਡ 'ਚ, ਜਿਹਦੇ ਅਸੀਂ ਹੱਥ 'ਚ ਫੋਨ ਵੇਖ ਲਿਆ ਹੀ ਖੋਹ ਲੈਣਾ ਫੋਨ, ਤੇ ਜੋ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਕਰ ਦੋ ਸਾਡੇ।